ਨਹੀਂ ਆ, ਬਟ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ। ਡੈਮੋਕ੍ਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾ ਸਕਦਾ। ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ ਹੁੰਦੀ ਹੈ। ਜੇ ਨੰਬਰ 2 ਦੀ ਪੋਜੀਸ਼ਨ ਵਾਲੇ ਨੂੰ ਤੁਸੀਂ ਥਾਣੇ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇੰਟਰੋਗੇਸ਼ਨ ਕਰ ਸਕਦੇ ਹੋ, ਤੇ ਆਮ ਪੰਜਾਬੀ ਦਾ ਕੀ ਹਾਲ ਹੋਏਗਾ? ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਇੰਨਾ ਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ, ਅਸੀਂ ਆਪਣਾ ਖਦਸ਼ਾ ਜ਼ਾਹਰ ਕੀਤਾ ਸੀ, ਕਿਉਂਕਿ ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਹਾਂ, ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ। ਸਾਨੂੰ ਇਹ ਸੀ ਕਿ ਪੰਜਾਬ ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਣ। ਸਾਡਾ ਕਸੂਰ ਇੰਨਾ ਸੀ। ਇਹ ਮੈਂ ਸਮਝਣਾ ਇਹ ਮੇਰੀ ਨਹੀਂ, ਮੇਰੀ ਜਮਾਤ ਦੀ, ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਨਹੀਂ, ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ, ਇਹ ਉਹਦੀ ਤੋਹੀਨ ਕੀਤੀ ਗਈ ਹੈ। ਇਹ ਬਹੁਤ ਵੱਡੀ ਤੋਹੀਨ ਇੱਕ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ। ਜੇ ਲੀਡਰ ਆਫ the opposition ਉਹ ਇੱਕ ਥਾਣੇ ਵਿੱਚ 6 ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ, ਤੇ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏਗਾ? ਤੋ ਇਸ ਗੱਲ
ਵਿਹਾਰ ਕਿੱਦਾਂ ਦਾ ਰਿਹਾ ਪੰਜਾਬ ਪੁਲਿਸ ਦਾ, ਬਾਜਵਾ ਸਾਹਿਬ?
ਆਓ ਬਸ। ਤੋ ਮੈਂ, ਹਾਂਜੀ।
ਪੁਲਿਸ ਦਾ ਵਿਹਾਰ ਕਿਵੇਂ ਦਾ ਸੀਗਾ?
ਅੱਛਾ, ਲੋਕ ਬੈਠੇ ਨੇ। ਵੇਖੋ, ਗੱਲ ਇਸ ਤਰ੍ਹਾਂ, ਪੁਲਿਸ ਦਾ ਵਿਵਹਾਰ ਤੇ ਵਿਸ਼ੇਸ਼ ਤੌਰ ਪੰਜਾਬ ਪੁਲਿਸ ਦਾ ਵਿਵਹਾਰ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿਸ ਕਿਸਮ ਦਾ ਹੁੰਦਾ ਹੈ। ਬਟ ਅਸੀਂ ਹਮੇਸ਼ਾ ਦਸਵੀਂ ਪਾਤਸ਼ਾਹੀ ਦੇ ਆਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਗੜੇ ਹੋ ਕੇ ਲੜਾਈ ਲੜਨੀ ਹੈ, ਸਚਾਈ ਦੀ ਲੜਾਈ ਲੜਨੀ, ਅਸੀਂ ਉਹਦੇ ਤੇ ਪਹਿਰਾ ਦਿੰਨੇ ਆ। ਬਾਕੀ ਸਾਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਜਦੋਂ ਵੀ ਮੈਂ ਆਪਣੇ ਸਾਰੇ ਕੁਲੀਗਸ, ਸੀਨੀਅਰ ਮੋਸਟ ਬਾਜਵਾ ਸਾਹਿਬ ਇੱਥੇ ਨੇ, ਰੰਧਾਵਾ ਜੀ ਆਏ ਨੇ, ਰਾਜਾ ਮੇਰਾ ਛੋਟਾ ਵੀਰ ਹੈ, ਰਾਣਾ ਜੀ ਇੱਥੇ ਨੇ, ਸੁੱਖ ਜੀ, ਡੈਨੀ, ਹਾਂਜੀ।
ਜਿਹੜੇ ਸਵਾਲ ਜਵਾਬ ਕੀਤੇ ਗਏ ਆ, ਸੈਟੀਸਫੈਕਟਰੀ ਆਨਸਰ ਹੋ ਗਿਆ ਕਿ ਦੁਬਾਰਾ ਫਿਰ ਬੁਲਾਇਆ?
ਵੇਖੋ, ਮੇਰੀ ਗੱਲ ਸੁਣ ਲਓ, ਮੈਂ ਆਪਣੀ ਨੌਲੇਜ ਦੇ ਮੁਤਾਬਕ, ਆਪਣੀ ਇਨਫੋਰਮੇਸ਼ਨ ਦੇ ਮੁਤਾਬਕ ਹਰ ਗੱਲ ਉਹਨਾਂ ਨੂੰ ਸੱਚਾਈ ਨਾਲ ਪੇਸ਼ ਕੀਤੀ ਹੈ। ਹੁਣ ਇਹ ਗੱਲ ਇਹਨਾਂ ਕਦੋਂ ਗਾਂਹ ਬੁਲਾਣਾ ਤੇ ਕੀ ਕਰਨਾ, ਇਹ ਪੁਲਿਸ ਵਾਲੇ ਜਾਣਨ। ਤਾਂ ਮੈਂ ਤੁਹਾਡਾ, ਪ੍ਰੈਸ ਦੇ ਭਰਾਵਾਂ ਦਾ ਵੀ, ਆਪਣੀਆਂ ਭੈਣਾਂ ਦਾ ਵੀ, ਸਾਰਿਆਂ ਦਾ ਬਹੁਤ ਮਸ਼ਕੂਰ ਹਾਂ। ਇਸ ਘੜੀ ਦੇ ਵਿੱਚ, ਨਾਜ਼ੁਕ ਘੜੀ ਦੇ ਵਿੱਚ ਤੁਸੀਂ ਸਮੁੱਚੇ ਪੰਜਾਬ ਦਾ ਸਾਥ ਦਿੱਤਾ ਤੇ ਸਾਡਾ ਸਾਥ ਦਿੱਤਾ। ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਸਮੁੱਚੀ ਪੰਜਾਬੀਆਂ ਦਾ ਤੇ ਆਪਣੀ ਕਾਂਗਰਸ ਦੇ ਲੀਡਰਸ ਦਾ ਤੇ ਆਪਣੇ ਵਰਕਰਸ ਦਾ ਤੇ ਪ੍ਰੈਸ ਦੇ ਭਰਾਵਾਂ ਦਾ ਮੈਂ ਸ਼ੁਕਰਾਨਾ ਕਰ ਸਕਾਂ। ਕਈ ਘੰਟਿਆਂ ਦੇ ਤੁਸੀਂ ਵੀ ਇੱਥੇ ਗਰਮੀ 'ਚ ਖੜੇ ਹੋ। ਸੋ ਪਰਮਾਤਮਾ ਦੀ ਜਿਹੜੀ ਮਿਹਰ ਹੈ, ਪੰਜਾਬ ਦੀ ਲੜਾਈ ਅਸੀਂ ਲੜਦੇ ਰਵਾਂਗੇ। ਇਹ ਚੀਜ਼ਾਂ ਸਾਨੂੰ ਆਪਣੇ ਨਿਸ਼ਾਨੇ ਤੋਂ ਦੂਰ ਨਹੀਂ ਕਰ ਸਕਦੇ। ਮੈਂ
ਸੋਰਸ ਦੱਸਤਾ ਆਪਣਾ ਉਹਨੂੰ, ਸੋਰਸ ਕੀ ਸੀਗਾ?
ਨਹੀਂ ਆ, ਬਟ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ। ਡੈਮੋਕ੍ਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾ ਸਕਦਾ। ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ ਹੁੰਦੀ ਹੈ। ਜੇ ਨੰਬਰ 2 ਦੀ ਪੋਜੀਸ਼ਨ ਵਾਲੇ ਨੂੰ ਤੁਸੀਂ ਥਾਣੇ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇੰਟਰੋਗੇਸ਼ਨ ਕਰ ਸਕਦੇ ਹੋ, ਤੇ ਆਮ ਪੰਜਾਬੀ ਦਾ ਕੀ ਹਾਲ ਹੋਏਗਾ? ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਇੰਨਾ ਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ, ਅਸੀਂ ਆਪਣਾ ਖਦਸ਼ਾ ਜ਼ਾਹਰ ਕੀਤਾ ਸੀ, ਕਿਉਂਕਿ ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਹਾਂ, ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ। ਸਾਨੂੰ ਇਹ ਸੀ ਕਿ ਪੰਜਾਬ ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਣ। ਸਾਡਾ ਕਸੂਰ ਇੰਨਾ ਸੀ। ਇਹ ਮੈਂ ਸਮਝਣਾ ਇਹ ਮੇਰੀ ਨਹੀਂ, ਮੇਰੀ ਜਮਾਤ ਦੀ, ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਨਹੀਂ, ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ, ਇਹ ਉਹਦੀ ਤੋਹੀਨ ਕੀਤੀ ਗਈ ਹੈ। ਇਹ ਬਹੁਤ ਵੱਡੀ ਤੋਹੀਨ ਇੱਕ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ। ਜੇ ਲੀਡਰ ਆਫ the opposition ਉਹ ਇੱਕ ਥਾਣੇ ਵਿੱਚ 6 ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ, ਤੇ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏਗਾ? ਤੋ ਇਸ ਗੱਲ
ਵਿਹਾਰ ਕਿੱਦਾਂ ਦਾ ਰਿਹਾ ਪੰਜਾਬ ਪੁਲਿਸ ਦਾ, ਬਾਜਵਾ ਸਾਹਿਬ?
ਆਓ ਬਸ। ਤੋ ਮੈਂ, ਹਾਂਜੀ।
ਪੁਲਿਸ ਦਾ ਵਿਹਾਰ ਕਿਵੇਂ ਦਾ ਸੀਗਾ?
ਅੱਛਾ, ਲੋਕ ਬੈਠੇ ਨੇ। ਵੇਖੋ, ਗੱਲ ਇਸ ਤਰ੍ਹਾਂ, ਪੁਲਿਸ ਦਾ ਵਿਵਹਾਰ ਤੇ ਵਿਸ਼ੇਸ਼ ਤੌਰ ਪੰਜਾਬ ਪੁਲਿਸ ਦਾ ਵਿਵਹਾਰ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿਸ ਕਿਸਮ ਦਾ ਹੁੰਦਾ ਹੈ। ਬਟ ਅਸੀਂ ਹਮੇਸ਼ਾ ਦਸਵੀਂ ਪਾਤਸ਼ਾਹੀ ਦੇ ਆਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਗੜੇ ਹੋ ਕੇ ਲੜਾਈ ਲੜਨੀ ਹੈ, ਸਚਾਈ ਦੀ ਲੜਾਈ ਲੜਨੀ, ਅਸੀਂ ਉਹਦੇ ਤੇ ਪਹਿਰਾ ਦਿੰਨੇ ਆ। ਬਾਕੀ ਸਾਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਜਦੋਂ ਵੀ ਮੈਂ ਆਪਣੇ ਸਾਰੇ ਕੁਲੀਗਸ, ਸੀਨੀਅਰ ਮੋਸਟ ਬਾਜਵਾ ਸਾਹਿਬ ਇੱਥੇ ਨੇ, ਰੰਧਾਵਾ ਜੀ ਆਏ ਨੇ, ਰਾਜਾ ਮੇਰਾ ਛੋਟਾ ਵੀਰ ਹੈ, ਰਾਣਾ ਜੀ ਇੱਥੇ ਨੇ, ਸੁੱਖ ਜੀ, ਡੈਨੀ, ਹਾਂਜੀ।
ਜਿਹੜੇ ਸਵਾਲ ਜਵਾਬ ਕੀਤੇ ਗਏ ਆ, ਸੈਟੀਸਫੈਕਟਰੀ ਆਨਸਰ ਹੋ ਗਿਆ ਕਿ ਦੁਬਾਰਾ ਫਿਰ ਬੁਲਾਇਆ?
ਵੇਖੋ, ਮੇਰੀ ਗੱਲ ਸੁਣ ਲਓ। ਮੈਂ ਆਪਣੀ ਨੌਲੇਜ ਦੇ ਮੁਤਾਬਕ, ਆਪਣੀ ਇਨਫੋਰਮੇਸ਼ਨ ਦੇ ਮੁਤਾਬਕ ਹਰ ਗੱਲ ਉਹਨਾਂ ਨੂੰ ਸੱਚਾਈ ਨਾਲ ਪੇਸ਼ ਕੀਤੀ ਹੈ। ਹੁਣ ਇਹ ਗੱਲ ਇਹਨਾਂ ਕਦੋਂ ਗਾਂਹ ਬੁਲਾਣਾ ਤੇ ਕੀ ਕਰਨਾ, ਇਹ ਪੁਲਿਸ ਵਾਲੇ ਜਾਣਨ। ਤਾਂ ਮੈਂ ਤੁਹਾਡਾ, ਪ੍ਰੈਸ ਦੇ ਭਰਾਵਾਂ ਦਾ ਵੀ, ਆਪਣੀਆਂ ਭੈਣਾਂ ਦਾ ਵੀ, ਸਾਰਿਆਂ ਦਾ ਬਹੁਤ ਮਸ਼ਕੂਰ ਹਾਂ। ਇਸ ਘੜੀ ਦੇ ਵਿੱਚ, ਨਾਜ਼ੁਕ ਘੜੀ ਦੇ ਵਿੱਚ ਤੁਸੀਂ ਸਮੁੱਚੇ ਪੰਜਾਬ ਦਾ ਸਾਥ ਦਿੱਤਾ ਤੇ ਸਾਡਾ ਸਾਥ ਦਿੱਤਾ। ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਸਮੁੱਚੀ ਪੰਜਾਬੀਆਂ ਦਾ ਤੇ ਆਪਣੀ ਕਾਂਗਰਸ ਦੇ ਲੀਡਰਸ ਦਾ ਤੇ ਆਪਣੇ ਵਰਕਰਸ ਦਾ ਤੇ ਪ੍ਰੈਸ ਦੇ ਭਰਾਵਾਂ ਦਾ ਮੈਂ ਸ਼ੁਕਰਾਨਾ ਕਰ ਸਕਾਂ। ਕਈ ਘੰਟਿਆਂ ਦੇ ਤੁਸੀਂ ਵੀ ਇੱਥੇ ਗਰਮੀ 'ਚ ਖੜੇ ਹੋ। ਸੋ ਪਰਮਾਤਮਾ ਦੀ ਜਿਹੜੀ ਮਿਹਰ ਹੈ, ਪੰਜਾਬ ਦੀ ਲੜਾਈ ਅਸੀਂ ਲੜਦੇ ਰਵਾਂਗੇ। ਇਹ ਚੀਜ਼ਾਂ ਸਾਨੂੰ ਆਪਣੇ ਨਿਸ਼ਾਨੇ ਤੋਂ ਦੂਰ ਨਹੀਂ ਕਰ ਸਕਦੇ। ਮੈਂ
ਸੋਰਸ ਦੱਸਤਾ ਆਪਣਾ ਸੋਰਸ ਕੀ ਸੀਗਾ?